ਦਿੜ੍ਹਬਾ ਦੀ ਸਾਇੰਸ ਬੱਸ ਦੇ ਵਿੱਚ ਤੁਸੀਂ ਨੇ ਰੇਡ ਕੀਤੀ ਹੈ, ਕਿਹੋ ਜਿਹੀ ਰੇਡ ਸੀ ਤੇ ਕੀ ਕੀ ਪ੍ਰਾਪਤ ਹੋਇਆ?
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਮੁੱਖ ਮੰਤਰੀ ਸਾਹਿਬ ਦਾ ਭਗਵੰਤ ਸਿੰਘ ਮਾਨ ਜੀ, ਸਾਡੇ ਡੀਜੀਪੀ ਸਾਹਿਬ, ਉਹਨਾਂ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਸਾਰੇ ਜ਼ਿਲ੍ਹੇ ਦੇ ਵਿੱਚ ਸ੍ਰੀ ਸਰਤਾਜ ਸਿੰਘ ਚਾਹਲ ਐਸਐਸਪੀ ਸੰਗਰੂਰ ਵੱਲੋਂ ਸਖਤ ਜਿਹੜੀ ਹਦਾਇਤਾਂ ਦੇ ਮੁਤਾਬਕ ਅੱਜ ਸਾਰਾ ਜ਼ਿਲ੍ਹੇ ਵਿੱਚ ਜਿਹੜਾ ਆਪਣਾ ਸਰਚ ਆਪਰੇਸ਼ਨ ਚਲਾ ਰਿਹਾ ਜਾ ਰਿਹਾ। ਇਹਦੇ ਵਿੱਚ ਅਸੀਂ ਜਿਹੜੇ ਸਾਡੇ ਲਿਸਟਡ ਜਿਹੜੇ ਹੈਬਚੁਅਲ ਨਸ਼ਾ ਵੇਚਦੇ ਆ, ਉਹ ਅਸੀਂ ਲਿਸਟਾਂ ਬਣਾਈਆਂ ਹੋਈਆਂ ਨੇ ਸਾਰੇ ਜ਼ਿਲ੍ਹੇ ਵਿੱਚ। ਜਿੱਦਾਂ ਹੁਣ ਅੱਜ ਆਪਾਂ ਇੱਥੇ ਦਿੜ੍ਹਬੇ ਖੜ੍ਹੇ ਹਾਂ, ਇਹ ਬਸਤੀ ਵਿੱਚ, ਇਹ ਇੱਥੇ ਵੀ ਲਿਸਟਡ ਨੇ ਜੋ ਕੁਝ ਪਰਿਵਾਰ ਜਿਹੜੇ ਨਸ਼ਾ ਵੇਚਦੇ ਆ। ਕੁਛ ਬੰਦੇ ਇਹਨਾਂ ਨੇ, ਡੀਐਸਪੀ ਮੈਮ ਮੇਰੇ ਨਾਲ ਖੜ੍ਹੇ ਆ, ਦਿੜ੍ਹਬਾ ਐਸਐਚਓ ਸਾਹਿਬ ਖੜ੍ਹੇ ਆ, ਤੇ ਉਹਨਾਂ ਨੇ 2 ਦਿਨਾਂ 'ਚ ਕਾਫੀ ਆਪਣਾ ਇਹਨਾਂ ਨੂੰ ਪੰਜ ਚਾਰ ਬੰਦੇ ਬੁੱਕ ਵੀ ਕੀਤੇ ਆ ਜਿਹੜੇ ਸਮਗਲਰ ਸੀ, ਤੇ ਉਹਨਾਂ ਤੋਂ ਰਿਕਵਰੀ ਹੋਈ ਆ। ਤੇ ਅੱਜ ਜੋ ਹੈ ਸਾਰੇ ਜ਼ਿਲ੍ਹੇ ਵਿੱਚ ਖਾਸ ਆਪਰੇਸ਼ਨ ਚਲਾਇਆ ਜਾ ਰਿਹਾ। ਹੁਣ ਮੈਂ ਸਬ ਡਿਵੀਜ਼ਨ ਲਹਿਰਾ, ਮੂਨਕ ਤੇ ਦਿੜ੍ਹਬਾ, ਇਹ ਸਾਰੀਆਂ ਸਬ ਡਿਵੀਜ਼ਨਾਂ ਵਿੱਚ ਜਿਹੜਾ ਆਪਣਾ ਸਰਚ ਆਪਰੇਸ਼ਨ ਚੱਲ ਰਿਹਾ ਹੈ ਆਪਣਾ 8 ਵਜੇ ਤੱਕ ਸਪੈਸ਼ਲ। ਪਹਿਲਾਂ 4 ਤੋਂ 6 ਸੀ, 6 ਤੋਂ 8 ਵਜੇ ਤੱਕ। ਉਹ ਬਕਾਇਦਾ ਅਸੀਂ ਜਿਹੜੀਆਂ ਸਾਰੀਆਂ ਸਿਸਟਮੈਟਿਕਲੀ ਜਿਹੜੀਆਂ ਨਸ਼ਾ ਜਿਹੜੀਆਂ ਹੌਟ ਸਪੌਟ ਨੇ, ਉਹਨਾਂ ਤੇ ਅਸੀਂ ਜਿਹੜੀ ਦਬਿਸ਼ ਦੇ ਰਹੇ ਹਾਂ। ਇਹਦੇ ਨਾਲ ਹੀ ਇਕੱਲਾ ਇਹ ਨਹੀਂ ਹੈ ਵੀ ਇਹ ਬਸਤੀਆਂ ਚੈੱਕ ਕਰਦੇ ਹਾਂ। ਬਸਤੀਆਂ ਚੈੱਕ ਕਰਨ ਤੋਂ ਇਲਾਵਾ ਜਿੱਥੇ ਆਮ ਜਿਹੜੇ ਨੌਜਵਾਨ ਨੇ ਇਹ ਨਸ਼ੇ ਦੀ ਗ੍ਰਿਫਤ 'ਚ ਆ ਗਏ ਨੇ, ਉਹ ਨਸ਼ਾ ਕਰਦੇ ਨੇ, ਜਿੱਦਾਂ ਖਾਲੀ ਜਗ੍ਹਾ ਹੈਗੇ ਨੇ, ਜਿੱਦਾਂ ਸ਼ਮਸ਼ਾਨ ਘਾਟ, ਕੋਈ ਜਿਹੜੇ ਨਾਲੇ ਨੇ ਜਾਂ ਆਪਣਾ ਡਰੇਨਾਂ ਨੇ ਜਾਂ ਹੋਰ ਕਿਤੇ ਸਟੇਡੀਅਮ ਵਗੈਰਾ ਨੇ, ਉਹਨਾਂ ਦੇ ਵੀ ਪਾਰਕਾਂ ਵਿੱਚ ਉਹਨਾਂ ਦੇ ਵੀ ਅਸੀਂ ਨਾਲ ਨਾਲ ਜਿਹੜੀ ਆ ਤਲਾਸ਼ੀ ਕਰ ਰਹੇ ਹਾਂ, ਤਾਂ ਜੋ ਉਹਨਾਂ ਨੂੰ ਉੱਥੋਂ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਨੂੰ ਫੜਿਆ ਜਾਵੇ। ਅਤੇ ਜੇ ਕੋਈ ਨਸ਼ਾ ਕਰਦਾ ਵਾ, ਸਿਰਫ ਕਰਦਾ ਵਾ, ਵੇਚਦਾ ਨਹੀਂ, ਤਾਂ ਉਹਨਾਂ ਨੂੰ ਗੌਰਮੈਂਟ ਵੱਲੋਂ ਵੀ ਗਾਈਡਲਾਈਨਾਂ ਨੇ ਵੀ ਉਹਨਾਂ ਨੂੰ ਅਸੀਂ ਜਿਹੜਾ ਦਾਖਲ ਕਰਾਉਂਦੇ ਹਾਂ ਤੇ ਉਹਨਾਂ ਨੂੰ ਦਾਖਲ ਹੋਣ ਤੋਂ ਬਾਅਦ ਜਿਹੜਾ ਉਹਨਾਂ ਦਾ ਇਲਾਜ ਕਰਾਉਣ ਤੋਂ ਬਾਅਦ ਤੇ ਇਹ ਗਾਈਡਲਾਈਨਾਂ ਸਰਕਾਰ ਦੇ ਉਹਨਾਂ ਨੂੰ ਕੋਈ ਕੰਮਕਾਰ ਬਾਰੇ ਉਹ ਵੀ ਅਸੀਂ ਪ੍ਰੇਰਿਤ ਕਰਦੇ ਹਾਂ। ਤੇ ਅਸੀਂ ਪੇਰੈਂਟਸ ਨੂੰ ਵੀ ਇਹੀ ਕਹਿੰਦੇ ਹਾਂ ਵੀ ਜੇ ਆਪਣਾ ਕੋਈ ਉਹਨਾਂ ਦਾ ਬੱਚਾ ਨਸ਼ਾ ਕਰਦਾ ਤੇ ਉਹ ਸਾਡੇ ਧਿਆਨ 'ਚ ਲਿਆ ਕੇ, ਮੈਡਮ ਡੀਐਸਪੀ ਸਾਹਿਬ ਖੜ੍ਹੇ ਆ, ਐਸਐਚਓ ਸਾਹਿਬਾਨ ਖੜ੍ਹੇ ਆ, ਇਹਨਾਂ ਦੇ ਲਿਆ ਕੇ ਧਿਆਨ ਦੇ ਵਿੱਚ ਉਹਨੂੰ ਆਪਣਾ ਇਹ ਉੱਥੇ ਦਾਖਲ ਕਰਾਇਆ ਜਾਵੇ।
ਸਰ, ਕਿਹੜੇ ਕਿਹੜੇ ਬੰਦਿਆਂ ਨੂੰ ਤੁਸੀਂ ਗ੍ਰਿਫਤਾਰ ਕੀਤਾ ਤੇ ਕਿਹੜੇ ਕਿਹੜੇ ਦੋਸ਼ੀ ਨੇ ਜਾਂ ਨਸ਼ੇ ਦੇ ਵਿਰੁੱਧ ਜਿਹੜਾ ਤੁਸੀਂ ਅਭਿਆਨ ਚਲਾਇਆ ਹੋਇਆ?
ਜਿੱਦਾਂ ਆਹ ਰਿਕਾਰਡ ਮੁਤਾਬਕ ਸਿਰਫ ਦਿੜ੍ਹਬੇ ਥਾਣੇ ਤੇ ਮੈਂ ਤੁਹਾਨੂੰ ਦੱਸ ਰਿਹਾ, ਇੱਥੇ ਅਰਜਨ ਸਿੰਘ ਗੁਲਜ਼ਾਰੋ ਉਜਾਗਰ ਸਿੰਘ ਤੇ ਕਾਕੂ, ਇਹ ਚਾਰ ਪੰਜ ਬੰਦੇ ਇਹਨਾਂ ਨੇ ਜਿਹੜਾ ਅੱਜ ਫੜੇ ਆ ਤੇ ਇਹਨਾਂ ਤੇ ਰਿਕਵਰੀ ਵੀ ਹੋਈ ਆ, ਤੋਂ ਜਲਦੀ ਇਹਨਾਂ ਦੇ ਖਿਲਾਫ ਜਿਹੜਾ NDPS ਦੇ ਪਰਚੇ ਦਿੱਤੇ ਜਾ ਰਹੇ ਨੇ।
ਸਰ, ਇੱਥੇ ਦਿੜ੍ਹਬਾ ਸ਼ਹਿਰ ਦੇ ਵਿੱਚ ਜੇ ਗੱਲ ਕਰੀਏ ਤਾਂ ਆਪਾਂ ਕਿਹੜੇ ਕਿਹੜੇ ਸਪੋਟ ਨੇ ਜਿੱਥੇ ਤੁਹਾਨੂੰ ਲੱਗਦਾ ਹੈ ਪੁਲਿਸ ਵੱਲੋਂ ਆਇਡੈਂਟੀਫਾਈ ਕੀਤਾ ਗਿਆ ਕਿ ਇੱਥੇ ਨਸ਼ਾ ਵਿਕਦਾ ਹੈ, ਜਾਂ ਇਹ ਜਗ੍ਹਾ ਨੇ ਜਿਹੜੀਆਂ ਤੁਹਾਡੇ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਨੇ?
ਜਿੱਦਾਂ ਦੇਖੋ, ਤੁਹਾਡੇ ਆਊਟਰ ਬਸਤੀ ਤੇ ਆਪਾਂ ਖੜ੍ਹੇ ਆ, ਸੁਰਜਨ ਬਸਤੀ, ਇੱਕ ਉਧਰ ਆਪਣੇ ਇੱਕ ਖਾਸ ਬਰਾਦਰੀ ਹੈਗੀ ਆ, ਉਹ ਉੱਥੇ ਆ, ਇੱਕ ਬਾਜਰਗਾ ਬਸਤੀ ਵੱਲ ਹੈਗਾ, ਤੇ ਕੁਛ ਬੱਸ ਸਟੈਂਡ ਦਾ ਕੁਛ ਏਰੀਆ ਜਿੱਥੇ ਝੋਪੜੀਆਂ ਨੇ ਉਹ ਹੈ, ਕੁਛ ਦੋ ਤਿੰਨ ਘਰ ਸਾਡੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ, ਤੇ ਜਿੱਥੇ ਨਸ਼ਾ ਕਰ ਰਹੇ ਆ ਉੱਥੇ ਵੀ ਅਸੀਂ ਸਰਚ ਕਰਦੇ, ਰੇਡਾਂ ਕਰ ਰਹੇ ਹਾਂ।
ਸਰ, ਦਿੜ੍ਹਬਾ ਦੇ ਵਿੱਚ ਵੀ ਕੋਈ ਇਹੋ ਜਿਹਾ ਤੁਸੀਂ ਨੇ ਆਇਡੈਂਟੀਫਾਈ ਕੀਤਾ ਕਿ ਜਿਹੜਾ ਨਸ਼ਿਆਂ ਵਿਰੁੱਧ ਹੈ, ਘਰ ਢਾਏ ਜਾ ਰਹੇ ਨੇ ਜਾਂ ਪ੍ਰਾਪਰਟੀਆਂ ਨੂੰ
ਦੇਖੋ, ਉਹ ਪਹਿਲਾਂ ਅਸੀਂ ਜਿਹੜਾ ਡਰੱਗ ਵੇਚਦਾ ਸਮਗਲਰ, ਉਹਨੂੰ ਕਿਸੇ ਵੀ ਕਿਸ ਕੀਮਤ ਤੇ ਅਸੀਂ ਬਖਸ਼ਣਾ ਨਹੀਂ। ਪਰ ਉਹ ਜਿਹੜਾ ਤੁਸੀਂ ਘਰ ਢਾਉਣ ਦੀ ਗੱਲ ਕਰਦੇ ਹੋ, ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ BDO ਸਾਹਿਬ, EO ਸਾਹਿਬ, ਉਹਨਾਂ ਤੋਂ ਰਿਪੋਰਟਾਂ ਲੈਂਦੇ ਹਾਂ। ਜਿਸ ਕਿਸੇ ਨੇ ਇਲੀਗਲ ਜਿਹੜਾ ਬਦਮਾਸ਼ੀ ਕਰਦਾ, ਕੋਈ ਜਗ੍ਹਾ ਦੱਬੀ ਹੋਈ ਆ, ਕੋਈ ਸਰਕਾਰੀ ਵਕਫ ਬੋਰਡ ਜਾਂ ਦੂਸਰੀ ਸ਼ਾਮਲਾਟ, ਉਹ ਪ੍ਰੋਪਰ ਤਰੀਕੇ ਦੇ ਨਾਲ ਲਾ ਕੇ ਅਸੀਂ ਐਕਸ਼ਨ ਕਰਦੇ ਹਾਂ।